ਇਸ ਵਾਰੀ ਆਪਾਂ ਗੱਲ ਕਰਾਂਗੇ ਸਵੇਰ ਦੇ ਸਮੇਂ ਦੀ ਤਾਕਤ ਬਾਰੇ। ਕੀ ਇਹ ਸਿਰਫ ਘੜੀ ਦੀਆਂ ਸੂਈਆਂ ਤੇ ਨਿਰਭਰ ਕਰਦਾ ਹੈ ਜਾਂ ਇਸ ਦੇ ਪਿੱਛੇ ਕੋਈ ਹੋਰ ਡੂੰਘਾ ਰਾਜ਼ ਛੁਪਿਆ ਹੋਇਆ ਹੈ? ਆਓ ਪਤਾ ਕਰੀਏ। ਸੋ ਸਵਾਲ ਇਹ ਉੱਠਦਾ ਹੈ ਕਿ ਆਪਣੇ ਦਿਨ ਦਾ ਸਭ ਤੋਂ ਜ਼ਰੂਰੀ ਘੰਟਾ ਕਿਹੜਾ ਹੁੰਦਾ ਹੈ? ਵੇਖੋ, ਇਸ ਸਵਾਲ ਦਾ ਜਵਾਬ, ਹੈਰਾਨੀ ਦੀ ਗੱਲ ਹੈ, ਸਦੀਆਂ ਪੁਰਾਣੀਆਂ ਪਰੰਪਰਾਵਾਂ ਵਿੱਚ ਲੁਕਿਆ ਹੋ ਸਕਦਾ ਹੈ। ਆਓ ਆਪਾਂ ਆਪਣੀ ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ ਸਿੱਖ ਪਰੰਪਰਾ ਤੋਂ, ਜਿੱਥੇ ਸਵੇਰ ਦੇ ਇੱਕ ਖਾਸ ਸਮੇਂ ਨੂੰ ਬਹੁਤ ਪਵਿੱਤਰ ਮੰਨਿਆ ਜਾਂਦਾ ਹੈ। ਹਾਂ, ਮੈਂ ਗੱਲ ਕਰ ਰਿਹਾ ਹਾਂ ਅੰਮ੍ਰਿਤ ਵੇਲੇ ਦੀ। Amrit Vela, ਇਸ ਦਾ ਮਤਲਬ ਹੈ ਅੰਮ੍ਰਿਤ ਦਾ ਸਮਾਂ। ਇਹ ਉਹ ਵੇਲਾ ਹੈ ਜਿਸ ਨੂੰ ਪਰਮਾਤਮਾ ਨਾਲ ਜੁੜਨ ਲਈ ਸਭ ਤੋਂ ਵਧੀਆ ਮੰਨਿਆ ਜਾਂਦਾ ਹੈ। ਅਤੇ ਇਹ ਸਿਰਫ ਇੱਕ ਪਰੰਪਰਾ ਦੀ ਗੱਲ ਨਹੀਂ, ਇਹ ਵਿਚਾਰ ਦੁਨੀਆ ਦੇ ਕਈ ਅਧਿਆਤਮਿਕ ਮਾਰਗਾਂ ਵਿੱਚ ਮਿਲਦਾ ਹੈ।
ਜੇ ਆਪਾਂ ਹੋਰ ਖੋਲ੍ਹ ਕੇ ਗੱਲ ਕਰੀਏ ਤਾਂ ਇਸ ਸਮੇਂ ਨੂੰ ਚੌਥਾ ਪਹਿਰ ਵੀ ਕਿਹਾ ਜਾਂਦਾ ਹੈ, ਮਤਲਬ ਰਾਤ ਦਾ ਚੌਥਾ ਅਤੇ ਆਖਰੀ ਹਿੱਸਾ। ਪੁਰਾਤਨ ਗ੍ਰੰਥਾਂ ਵਿੱਚ ਵੀ ਇਸ ਦਾ ਜ਼ਿਕਰ ਮਿਲਦਾ ਹੈ, ਜਿਵੇਂ ਭਗਤ ਫਰੀਦ ਜੀ ਕਹਿੰਦੇ ਨੇ, ਇਸ ਵੇਲੇ ਇੱਕ ਖਾਸ ਮਹਿਕ, ਇੱਕ ਖਾਸ ਮੌਕਾ ਮਿਲਦਾ ਹੈ, ਪਰ ਮਿਲਦਾ ਸਿਰਫ ਉਹਨਾਂ ਨੂੰ ਹੀ ਹੈ ਜਿਹੜੇ ਇਸ ਨੂੰ ਹਾਸਿਲ ਕਰਨ ਲਈ ਜਾਗ ਰਹੇ ਹੁੰਦੇ ਨੇ।
ਪਰ ਇੱਥੇ ਇੱਕ ਸਵਾਲ ਖੜਾ ਹੁੰਦਾ ਹੈ, ਕੀ ਹੋ ਸਕਦਾ ਹੈ ਕਿ ਆਪਾਂ ਇਸ ਗੱਲ ਨੂੰ ਸਿਰਫ ਸ਼ਬਦਾਂ ਤੇ ਹੀ ਲੈ ਰਹੇ ਹਾਂ? ਕੀ ਹੋਵੇਗਾ ਜੇ ਅੰਮ੍ਰਿਤ ਵੇਲੇ ਦਾ ਅਸਲੀ ਮਤਲਬ ਘੜੀ ਤੇ ਵੱਜਦੇ ਤਿੰਨ ਜਾਂ ਚਾਰ ਵਜੇ ਤੋਂ ਕਿਤੇ ਜ਼ਿਆਦਾ ਡੂੰਘਾ ਹੋਵੇ?
ਅਤੇ ਜਦੋਂ ਆਪਾਂ ਸਿੱਖ ਫਲਸਫੇ ਨੂੰ ਥੋੜਾ ਹੋਰ ਡੂੰਘਾਈ ਨਾਲ ਦੇਖਦੇ ਹਾਂ, ਤਾਂ ਇਹ ਜਿਹੜੀ ਸਮੇਂ ਵਾਲੀ ਗੱਲ ਹੈ ਨਾ, ਇਸ ਨੂੰ ਇੱਕ ਵੱਡੀ ਚੁਣੌਤੀ ਮਿਲਦੀ ਹੈ। ਤਾਂ ਫਿਰ ਆਪਣੇ ਸਾਹਮਣੇ ਦੋ ਬਿਲਕੁਲ ਵੱਖਰੇ ਵਿਚਾਰ ਆਉਂਦੇ ਨੇ। ਇੱਕ ਪਾਸੇ ਹੈ ਇੱਕ ਪੱਕਾ ਸਮਾਂ, ਜਿਵੇਂ ਸਵੇਰੇ ਤਿੰਨ ਤੋਂ ਛੇ ਵਜੇ, ਤੇ ਦੂਜੇ ਪਾਸੇ ਹੈ ਮਨ ਦੀ ਇੱਕ ਅਵਸਥਾ, ਇੱਕ ਅੰਦਰੂਨੀ ਅਹਿਸਾਸ ਜਿਹੜਾ ਕਿਸੇ ਵੀ ਵੇਲੇ ਹੋ ਸਕਦਾ ਹੈ।
ਅਸਲ ਵਿੱਚ ਗੁਰਬਾਣੀ ਤਾਂ ਇਹ ਕਹਿੰਦੀ ਹੈ ਕਿ ਅਧਿਆਤਮਿਕ ਤੌਰ ਤੇ ਕੋਈ ਸਮਾਂ ਮਾੜਾ ਜਾਂ ਚੰਗਾ ਨਹੀਂ ਹੁੰਦਾ। ਹਰ ਪਲ, ਹਰ ਘੜੀ ਉਸ ਪਰਮਾਤਮਾ ਨੂੰ ਯਾਦ ਕਰਨ ਲਈ, ਆਪਣੇ ਅੰਦਰ ਝਾਤ ਮਾਰਨ ਲਈ ਸਭ ਤੋਂ ਵਧੀਆ ਹੈ।
ਸੋ ਇਸ ਹਿਸਾਬ ਨਾਲ ਅੰਮ੍ਰਿਤ ਵੇਲਾ ਸੂਰਜ ਦੇ ਚੜ੍ਹਨ ਨਾਲ ਨਹੀਂ, ਬਲਕਿ ਅੰਦਰ ਗਿਆਨ ਦਾ ਸੂਰਜ ਚੜ੍ਹਨ ਨਾਲ ਹੁੰਦਾ ਹੈ। ਇਹ ਕੋਈ ਘੜੀ ਦਾ ਸਮਾਂ ਨਹੀਂ, ਇਹ ਤਾਂ ਮਨ ਦੀ ਇੱਕ ਜਾਗ੍ਰਿਤੀ ਹੈ।
ਅਤੇ ਇਹ ਜਿਹੜਾ ਵਿਚਾਰ ਹੈ ਨਾ ਕਿ ਮਨ ਦੀ ਅਵਸਥਾ ਹੀ ਅਸਲੀਅਤ ਬਣਾਉਂਦੀ ਹੈ, ਇਹ ਸਿਰਫ ਅਧਿਆਤਮਿਕ ਗੱਲ ਨਹੀਂ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਵੀਹਵੀਂ ਸਦੀ ਦੇ ਇੱਕ ਮਸ਼ਹੂਰ ਸਫਲਤਾ ਦੇ ਫਿਲਾਸਫਰ ਨੈਪੋਲੀਅਨ ਹਿੱਲ ਨੇ ਵੀ ਬਿਲਕੁਲ ਇਸੇ ਸਿਧਾਂਤ ਤੇ ਜ਼ੋਰ ਦਿੱਤਾ।
ਹਿੱਲ ਦਾ ਮੰਨਣਾ ਸੀ ਕਿ ਆਪਣੀ ਕਿਸਮਤ ਦਾ ਮਾਲਕ ਬਣਨ ਲਈ ਪਹਿਲਾਂ ਆਪਣੇ ਵਿਚਾਰਾਂ ਦਾ ਮਾਲਕ ਬਣਨਾ ਪੈਂਦਾ ਹੈ, ਔਰ ਉਸ ਦੇ ਮੁਤਾਬਿਕ ਸਵੇਰ ਦਾ ਸਮਾਂ ਆਪਣੇ ਅਵਚੇਤਨ ਮਨ ਯਾਨੀ ਸਬਕੌਂਸ਼ੀਅਸ ਮਾਈਂਡ ਨੂੰ ਸਫਲਤਾ ਲਈ ਤਿਆਰ ਕਰਨ ਦਾ ਸਭ ਤੋਂ ਵਧੀਆ ਮੌਕਾ ਹੁੰਦਾ ਹੈ। ਉਹ ਕਹਿੰਦਾ ਸੀ ਕਿ ਜਦੋਂ ਆਪਾਂ ਸਵੇਰੇ ਉੱਠਦੇ ਹਾਂ ਤਾਂ ਪਹਿਲਾ ਘੰਟਾ ਇੱਕ ਪ੍ਰੋਗਰਾਮਿੰਗ ਵਿੰਡੋ ਵਾਂਗ ਹੁੰਦਾ ਹੈ। ਇਸ ਵੇਲੇ ਆਪਣਾ ਦਿਮਾਗ ਇੱਕ ਸਪੰਜ ਵਾਂਗ ਹੁੰਦਾ ਹੈ, ਜੋ ਕੁਝ ਵੀ ਆਸਾਨੀ ਨਾਲ ਸੋਖ ਲੈਂਦਾ ਹੈ, ਕਿਉਂਕਿ ਉਸ ਵੇਲੇ ਅਲਫਾ ਤੇ ਥੀਟਾ ਵੇਵਸ ਐਕਟਿਵ ਹੁੰਦੀਆਂ ਨੇ।
ਤਾਂ ਫਿਰ ਇਸ ਪ੍ਰੋਗਰਾਮਿੰਗ ਵਿੰਡੋ ਦਾ ਫਾਇਦਾ ਕਿਵੇਂ ਚੁੱਕਿਆ ਜਾਵੇ? ਹਿੱਲ ਨੇ ਦੋ ਸੌਖੇ ਤਰੀਕੇ ਦੱਸੇ। ਪਹਿਲਾ, ਸਵੈ ਸੁਝਾਅ, ਯਾਨੀ ਆਪਣੇ ਮਨ ਨੂੰ ਬਾਰ-ਬਾਰ ਚੰਗੀਆਂ ਗੱਲਾਂ, ਪੋਜ਼ਿਟਿਵ ਕਮਾਂਡਾਂ ਦੇਣਾ, ਅਤੇ ਦੂਜਾ, ਪੁਸ਼ਟੀਕਰਨ, ਯਾਨੀ ਆਪਣੇ ਟੀਚਿਆਂ ਨੂੰ ਪੂਰੇ ਵਿਸ਼ਵਾਸ ਤੇ ਭਾਵਨਾ ਨਾਲ ਦੁਹਰਾਉਣਾ।
ਪਰ ਸਿਰਫ ਸੋਚਣਾ ਹੀ ਕਾਫੀ ਨਹੀਂ।
ਹਿੱਲ ਕਹਿੰਦਾ ਸੀ ਕਿ ਮਨ ਦੀ ਪ੍ਰੋਗਰਾਮਿੰਗ ਤਾਂ ਸਮੀਕਰਨ ਦਾ ਸਿਰਫ ਇੱਕ ਹਿੱਸਾ ਹੈ। ਜੇ ਮਨ ਇੱਕ ਡਰਾਈਵਰ ਹੈ, ਤਾਂ ਉਸ ਨੂੰ ਚਲਾਉਣ ਲਈ ਇੱਕ ਤਿਆਰ ਅਤੇ ਊਰਜਾ ਨਾਲ ਭਰਪੂਰ ਗੱਡੀ, ਯਾਨੀ ਆਪਣਾ ਸਰੀਰ ਵੀ ਤਾਂ ਚਾਹੀਦਾ ਹੈ। ਇਸ ਲਈ ਉਸ ਨੇ ਦੋ ਬਹੁਤ ਹੀ ਸਧਾਰਨ ਕੰਮ ਕਰਨ ਤੇ ਜ਼ੋਰ ਦਿੱਤਾ। ਪਹਿਲਾ, ਆਕਸੀਜਨ ਚਾਰਜ, ਸਵੇਰੇ ਉੱਠ ਕੇ ਸਿਰਫ ਦਸ ਮਿੰਟ ਲਈ ਬਾਹਰ ਸੈਰ ਕਰਨੀ ਤਾਂ ਜੋ ਦਿਮਾਗ ਨੂੰ ਤਾਜ਼ੀ ਆਕਸੀਜਨ ਮਿਲੇ। ਅਤੇ ਦੂਜਾ, ਵਾਟਰ ਵੇਕ ਅਪ ਕਾਲ, ਇੱਕ ਗਿਲਾਸ ਕੋਸਾ ਪਾਣੀ ਪੀਣਾ ਤਾਂ ਜੋ ਸਰੀਰ ਅੰਦਰੋਂ ਸਾਫ਼ ਹੋ ਜਾਵੇ ਤੇ ਦਿਮਾਗ ਨੂੰ ਤਰੋ ਤਾਜ਼ਗੀ ਮਿਲੇ।
ਠੀਕ ਹੈ, ਤਾਂ ਹੁਣ ਆਪਣਾ ਮਨ ਵੀ ਪ੍ਰੋਗਰਾਮ ਹੋ ਗਿਆ ਅਤੇ ਸਰੀਰ ਵੀ ਤਿਆਰ ਹੈ, ਪਰ ਇੱਕ ਚੀਜ਼ ਹਾਲੇ ਵੀ ਬਾਕੀ ਹੈ। ਇਸ ਸਾਰੀ ਤਿਆਰੀ ਨੂੰ, ਇਸ ਸਾਰੀ ਊਰਜਾ ਨੂੰ ਅਸਲ ਕੰਮ ਵਿੱਚ, ਅੱਗੇ ਵਧਣ ਦੀ ਗਤੀ ਵਿੱਚ ਕਿਵੇਂ ਬਦਲਿਆ ਜਾਵੇ?
ਹਿੱਲ ਦਾ ਮੰਨਣਾ ਸੀ ਕਿ ਵਿਚਾਰਾਂ ਵਿੱਚ ਊਰਜਾ ਤਾਂ ਹੁੰਦੀ ਹੈ, ਪਰ ਅਸਲ 'ਚ ਐਕਸ਼ਨ, ਯਾਨੀ ਕੰਮ ਕਰਨਾ, ਉਹ ਚੁੰਬਕ ਹੈ ਜਿਹੜਾ ਉਹਨਾਂ ਵਿਚਾਰਾਂ ਨੂੰ ਖਿੱਚ ਕੇ ਹਕੀਕਤ ਬਣਾ ਦਿੰਦਾ ਹੈ।
ਅਤੇ ਇਸ ਕੰਮ ਨੂੰ ਸੌਖਾ ਬਣਾਉਣ ਲਈ, ਭਟਕਣਾ ਤੋਂ ਬਚਣ ਲਈ ਹਿੱਲ ਨੇ ਇੱਕ ਬਹੁਤ ਹੀ ਸੌਖਾ ਫਾਰਮੂਲਾ ਦਿੱਤਾ ਜਿਹੜਾ ਇੱਕ ਨੰਬਰ ਤੇ ਟਿਕਿਆ ਹੋਇਆ ਹੈ, ਅਤੇ ਉਹ ਨੰਬਰ ਹੈ ਤਿੰਨ।
ਇਸ ਨੂੰ ਕਹਿੰਦੇ ਨੇ ਤਿੰਨ ਕੰਮਾਂ ਦਾ ਨਿਯਮ। ਮਤਲਬ ਵੀਹ ਕੰਮਾਂ ਦੀ ਲੰਬੀ ਲਿਸਟ ਬਣਾਉਣ ਦੀ ਬਜਾਏ ਸਵੇਰੇ ਸਿਰਫ ਉਹ ਤਿੰਨ ਸਭ ਤੋਂ ਜ਼ਰੂਰੀ ਕੰਮ ਲਿਖੋ ਜਿਹੜੇ ਉਸ ਦਿਨ ਕਰਨੇ ਨੇ। ਇਸ ਨਾਲ ਕੀ ਹੁੰਦਾ ਹੈ? ਮਨ ਭਟਕਦਾ ਨਹੀਂ, ਦਿਸ਼ਾ ਮਿਲਦੀ ਹੈ ਤੇ ਜਦੋਂ ਉਹ ਤਿੰਨ ਕੰਮ ਹੋ ਜਾਂਦੇ ਨੇ ਤਾਂ ਇੱਕ ਸਫਲਤਾ ਦੀ ਭਾਵਨਾ ਵੀ ਮਿਲਦੀ ਹੈ।
ਪਰ ਕੰਮਾਂ ਦੀ ਲਿਸਟ ਹੋਣਾ ਵੀ ਕਾਫੀ ਨਹੀਂ, ਕਿਉਂਕਿ ਜੇ ਐਕਸ਼ਨ ਇੱਕ ਗੱਡੀ ਹੈ ਤਾਂ ਉਸ ਨੂੰ ਚਲਾਉਣ ਲਈ ਭਾਵਨਾਵਾਂ ਦਾ ਈਂਧਨ, ਯਾਨੀ ਇਮੋਸ਼ਨਲ ਫਿਊਲ ਵੀ ਤਾਂ ਚਾਹੀਦਾ ਹੈ।
ਇਸ ਭਾਵਨਾ ਇੰਜਨ ਨੂੰ ਬਣਾਉਣ ਲਈ ਹਿੱਲ ਨੇ ਦੋ ਗੱਲਾਂ ਕਹੀਆਂ। ਪਹਿਲੀ, ਸ਼ੁਕਰਾਨਾ ਕਰਨਾ, ਮਤਲਬ ਉਹਨਾਂ ਚੀਜ਼ਾਂ ਤੇ ਧਿਆਨ ਦੇਣਾ ਜੋ ਆਪਣੇ ਕੋਲ ਹਨ, ਨਾ ਕਿ ਉਹਨਾਂ ਤੇ ਜੋ ਨਹੀਂ ਹਨ। ਅਤੇ ਦੂਜੀ, ਵਿਜ਼ੂਅਲਾਈਜ਼ੇਸ਼ਨ, ਯਾਨੀ ਸਫਲਤਾ ਨੂੰ ਆਪਣੇ ਮਨ ਵਿੱਚ ਪਹਿਲਾਂ ਹੀ ਦੇਖਣਾ, ਉਸ ਨੂੰ ਮਹਿਸੂਸ ਕਰਨਾ। ਇਸ ਨਾਲ ਆਤਮ ਵਿਸ਼ਵਾਸ ਵੱਧਦਾ ਹੈ।
ਤਾਂ ਦੇਖੋ, ਗੱਲ ਘੁੰਮ ਫਿਰ ਕੇ ਇੱਕੋ ਥਾਂ ਤੇ ਆਉਂਦੀ ਹੈ। ਭਾਵੇਂ ਇਸ ਨੂੰ ਅਧਿਆਤਮਿਕ ਨਜ਼ਰ ਨਾਲ Amrit Vela ਕਹਿ ਲਓ, ਜਾਂ ਫਿਲਾਸਫੀ ਦੇ ਹਿਸਾਬ ਨਾਲ ਮਨ ਦੀ ਅਵਸਥਾ, ਜਾਂ ਫਿਰ ਸਫਲਤਾ ਦੇ ਨਜ਼ਰੀਏ ਨਾਲ ਇੱਕ ਸ਼ਕਤੀਸ਼ਾਲੀ ਰੂਟੀਨ, ਸਿਧਾਂਤ ਇੱਕੋ ਹੀ ਹੈ। ਆਪਣੀ ਸਵੇਰ ਨੂੰ ਕਾਬੂ ਕਰ ਲਓ ਤੇ ਪੂਰਾ ਦਿਨ ਤੁਹਾਡੇ ਕਾਬੂ ਵਿੱਚ ਆ ਜਾਵੇਗਾ।
ਇਸ ਲਈ ਅਸਲੀ ਸ਼ਕਤੀ ਘੜੀ ਦੀਆਂ ਸੂਈਆਂ ਵਿੱਚ ਨਹੀਂ, ਬਲਕਿ ਉਸ ਇਰਾਦੇ ਵਿੱਚ ਹੈ ਜਿਸ ਨਾਲ ਦਿਨ ਦੀ ਸ਼ੁਰੂਆਤ ਕੀਤੀ ਜਾਂਦੀ ਹੈ। ਹਰ ਸਵੇਰ ਇੱਕ ਕੋਰੇ ਕਾਗਜ਼ ਵਾਂਗ ਹੈ। ਹੁਣ ਇਹ ਦੇਖਣਾ ਹੈ ਕਿ ਇਸ ਤੇ ਕੀ ਲਿਖਿਆ ਜਾਂਦਾ ਹੈ।